ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਤੇ ਇਸ ਦੇ ਨਾਲ ਹੀ ਵਿਦਿਆਰਥੀਆਂ ਨੂੰ ਗਰਮੀ ਦੀਆਂ ਛੁੱਟੀਆਂ ਦੀਆਂ ਬੜੀ ਬੇਸਬਰੀ ਦੇ ਨਾਲ ਉਡੀਕਾਂ ਵੀ ਸ਼ੁਰੂ ਹੋ ਜਾਂਦੀਆਂ ਹਨ। ਸੋ ਮਈ ਮਹੀਨੇ ਦੇ ਆਉਣ ਦੇ ਨਾਲ ਹੀ ਭਾਰਤ ਦੇ ਕਈ ਰਾਜਾਂ ਵਿੱਚ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ। ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਵਾਰ ਰਿਕਾਰਡ ਤੋੜ ਛੁੱਟੀਆਂ ਹੋਈਆਂ ਹਨ। ਇੱਥੋਂ ਤੱਕ ਕਿ ਭਾਰਤ ਦੇ ਇੱਕ ਸਟੇਟ ਦੇ ਵਿੱਚ ਪੰਜਾਹ ਛੁੱਟੀਆਂ ਦਾ ਜਿਹੜਾ ਹੈ ਐਲਾਨ ਇੱਕੋ ਹੀ ਵਾਰੀ ਕਰ ਦਿੱਤਾ ਗਿਆ ਹੈ। ਅਕਸਰ ਐਵੇਂ ਦੇਖਿਆ ਜਾਂਦਾ ਹੈ ਕਿ ਪਹਿਲਾਂ ਤੀਹ ਦਿਨ ਦੀਆਂ ਛੁੱਟੀਆਂ ਕੀਤੀਆਂ ਜਾਂਦੀਆਂ ਹਨ, ਬਾਅਦ ਵਿੱਚੋਂ ਜੇ ਗਰਮੀ ਵਧੇ ਫਿਰ ਉਹਦੇ ਹਿਸਾਬ ਦੇ ਨਾਲ ਹਫ਼ਤਾ ਜਾਂ ਦਸ ਦਿਨ ਦੀ ਛੁੱਟੀਆਂ ਬਾਅਦ ਵਿੱਚੋਂ ਵਧਾ ਦਿੱਤੀਆਂ ਜਾਂਦੀਆਂ ਹਨ। ਪਰ ਇਸ ਵਾਰੀ ਤਾਂ ਕਮਾਲ ਹੀ ਕਰ ਦਿੱਤੀ ਗਈ ਹੈ, ਸਿੱਧੀਆਂ ਹੀ ਸ਼ੁਰੂਆਤ ਦੇ ਵਿੱਚ ਪੰਜਾਹ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਸੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿੱਥੇ-ਕਿੱਥੇ ਇਹ ਐਲਾਨ ਜਿਹੜੇ ਹੋਏ ਹਨ ਤੇ ਪੰਜਾਬ ਦੇ ਵਿੱਚ ਕਦੋਂ ਛੁੱਟੀਆਂ ਹੋ ਸਕਦੀਆਂ ਹਨ ਤੇ ਕਿੰਨੀਆਂ ਲੰਬੀਆਂ ਛੁੱਟੀਆਂ ਹੋ ਸਕਦੀਆਂ ਹਨ, ਉਹ ਵੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਪੂਰੀ ਡਿਟੇਲ ਸਾਂਝੀ ਕਰਾਂਗੇ। ਸੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜਰੂਰ ਕਰ ਦਿਓ। ਸੋ ਦੋਸਤੋ, ਸ਼ੁਰੂ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਛੱਤੀਸਗੜ੍ਹ ਦੀ। ਸੋ ਛੱਤੀਸਗੜ੍ਹ ਦੇ ਵਿੱਚ ਇੱਕ ਮਈ ਤੋਂ ਲੈ ਕੇ ਪੰਦਰਾਂ ਜੂਨ ਤੱਕ ਜਿਹੜੇ ਹਨ ਸਕੂਲ ਬੰਦ ਰਹਿਣਗੇ। ਸੋ ਫਿਰ ਗੱਲ ਗੱਲ ਕਰਦੇ ਹਾਂ ਰਾਜਧਾਨੀ ਦਿੱਲੀ ਦੀ। ਦਿੱਲੀ ਵਿੱਚ ਗਰਮੀ ਦੀਆਂ ਛੁੱਟੀਆਂ ਗਿਆਰਾਂ ਮਈ ਤੋਂ ਸ਼ੁਰੂ ਹੋ ਗਈਆਂ ਹਨ ਅਤੇ ਤੀਹ ਜੂਨ ਤੱਕ ਜਾਰੀ ਰਹਿਣਗੀਆਂ, ਯਾਨੀ ਕਿ ਲਗਭਗ ਪੰਜਾਹ ਛੁੱਟੀਆਂ ਜਿਹੜੀਆਂ ਹਨ ਇਸ ਵਾਰ ਦਿੱਲੀ ਸਰਕਾਰ ਵੱਲੋਂ ਵਿਦਿਆਰਥੀਆਂ ਨੂੰ ਕੀਤੀਆਂ ਗਈਆਂ ਹਨ, ਉਹ ਵੀ ਇੱਕੋ ਹੀ ਵਾਰੀ ਦੇ ਵਿੱਚ। ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਜਦੋਂ ਗਰਮੀ ਵੱਧਦੀ ਹੈ ਉਸ ਹਿਸਾਬ ਦੇ ਨਾਲ ਛੁੱਟੀਆਂ ਵਧਾ ਵੀ ਦਿੱਤੀਆਂ ਜਾਂਦੀਆਂ ਹਨ। ਠੀਕ ਹੈ ਜੀ। ਸੋ ਇਸ ਵਾਰੀ ਰਿਕਾਰਡ ਤੋੜ ਛੁੱਟੀਆਂ ਕੀਤੀਆਂ ਗਈਆਂ ਹਨ ਦਿੱਲੀ ਵੱਲੋਂ। ਅੱਗੇ ਹੈ ਤਾਮਿਲਨਾਡੂ। ਤਾਮਿਲਨਾਡੂ ਦੇ ਵਿੱਚ ਜਿਹੜੀਆਂ ਹਨ ਛੁੱਟੀਆਂ ਹਨ ਇੱਕ ਜੂਨ ਤੱਕ ਕੀਤੀਆਂ ਗਈਆਂ ਹਨ। ਫਿਰ ਹੈ ਝਾਰਖੰਡ। ਝਾਰਖੰਡ ਦੇ ਵਿੱਚ ਛੁੱਟੀਆਂ ਬਾਈ ਮਈ ਤੋਂ ਲੈ ਕੇ ਚਾਰ ਜੂਨ ਤੱਕ ਰਹਿਣਗੀਆਂ। ਸੋ ਉਸ ਤੋਂ ਬਾਅਦ ਆਉਂਦਾ ਹੈ ਹਿਮਾਚਲ ਪ੍ਰਦੇਸ਼। ਸੋ ਪੰਜਾਬ ਦਾ ਗੁਆਂਢੀ ਸੂਬਾ ਹੈ। ਇੱਥੇ ਜਿਹੜੀਆਂ ਛੁੱਟੀਆਂ ਹਨ ਇਹ ਦੋ ਹਿੱਸਿਆਂ ਦੇ ਵਿੱਚ ਹੁੰਦੀਆਂ ਹਨ, ਤੁਹਾਨੂੰ ਮੈਂ ਸਮਝਾਵਾਂਗਾ ਕਿਸ ਤਰ੍ਹਾਂ। ਸੋ ਜਿਹੜੀਆਂ ਛੁੱਟੀਆਂ ਜਿਹੜੀਆਂ ਇਹਨਾਂ ਨੇ ਐਲਾਨ ਕੀਤਾ ਹੈ ਉਹ ਹੈ ਬਾਰਾਂ ਜੁਲਾਈ ਤੋਂ ਸ਼ੁਰੂ ਹੋਣਗੀਆਂ ਤੇ ਬਾਰਾਂ ਅਗਸਤ ਤੱਕ ਬੱਤੀ ਦਿਨਾਂ ਦੀਆਂ ਛੁੱਟੀਆਂ ਹੋਣਗੀਆਂ। ਠੀਕ ਹੈ ਜੀ। ਤਾਂ ਇਸ ਦੇ ਨਾਲ ਹੀ ਨਾਲਾਗੜ੍ਹ, ਫਤਿਹਪੁਰ, ਨਗਰੋ ਨਗਰੋਟਾ, ਸੂਰੀਆਂ ਆਦਿ ਵਰਗੇ ਜ਼ਿਲ੍ਹਿਆਂ ਦੇ ਵਿੱਚ ਸਕੂਲ ਇੱਕ ਤੋਂ ਲੈ ਕੇ ਤੀਹ ਜੂਨ ਤੱਕ ਬੰਦ ਰਹਿਣਗੇ। ਹੁਣ ਦੋ ਛੁੱਟੀਆਂ ਇਸ ਕਰਕੇ ਇੱਥੇ ਵੱਖੋ ਵੱਖਰੀਆਂ ਹੁੰਦੀਆਂ ਹਨ ਕਿਉਂਕਿ ਹਿਮਾਚਲ ਪਹਾੜੀ ਏਰੀਆ ਹੈ, ਆਪ ਸਭ ਨੂੰ ਪਤਾ ਹੈ। ਉੱਪਰ ਵਾਲੇ ਸਕੂਲ ਜਿਹੜੇ ਹਨ ਪਹਾੜਾਂ ਦੇ ਲਾਗੇ ਹੁੰਦੇ ਹਨ ਉਚਾਈ ਤੇ, ਉੱਥੇ ਲੇਟ ਛੁੱਟੀਆਂ ਹੁੰਦੀਆਂ ਹਨ, ਤੇ ਜਿਹੜੇ ਕੰਢੀ ਏਰੀਏ ਤੇ ਹੁੰਦੇ ਹਨ, ਯਾਨੀ ਕਿ ਪੰਜਾਬ ਦੇ ਨਾਲ ਬਾਰਡਰ ਲੱਗਦੇ ਜਾਂ ਹਿਮਾਚਲ ਦੇ ਬਾਰਡਰ ਏਰੀਏ ਦੇ ਨਾਲ, ਉੱਥੇ ਛੁੱਟੀਆਂ ਜਿਹੜੀਆਂ ਹਨ ਉਹ ਜਲਦੀ ਸ਼ੁਰੂ ਹੋ ਜਾਂਦੀਆਂ ਹਨ ਕਿਉਂਕਿ ਉੱਥੇ ਗਰਮੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਠੀਕ ਹੈ ਜੀ। ਸੋ ਇਹ ਸਨ ਭਾਰਤ ਦੇ ਬਾਕੀ ਰਾਜਾਂ ਦੇ ਵਿੱਚ ਛੁੱਟੀਆਂ। ਸੋ ਜਿਸ ਵਿੱਚ ਪੰਜਾਹ ਛੁੱਟੀਆਂ ਜਿਹੜੀਆਂ ਹਨ ਦਿੱਲੀ ਵੱਲੋਂ ਕੀਤੀਆਂ ਗਈਆਂ ਹਨ ਸਭ ਤੋਂ ਜ਼ਿਆਦਾ। ਸੋ ਹੁਣ ਗੱਲ ਕਰਦੇ ਹਾਂ ਪੰਜਾਬ ਦੀ। ਸੋ ਅਕਸਰ ਪੰਜਾਬ ਦੇ ਵਿੱਚ ਮਈ ਦੇ ਅਖੀਰ ਦੇ ਵਿੱਚ ਵੀਹ ਮਈ ਜਾਂ ਪੱਚੀ ਮਈ ਤੋਂ ਜਿਹੜੀਆਂ ਹਨ ਛੁੱਟੀਆਂ ਸ਼ੁਰੂ ਹੁੰਦੀਆਂ ਹਨ ਤੇ ਤੀਹ ਜੂਨ ਤੱਕ ਅਕਸਰ ਕੀਤੀਆਂ ਜਾਂਦੀਆਂ ਹਨ। ਸੋ ਇਸ ਵਾਰੀ ਦੇਖਣਾ ਹੈ ਕਿ ਪੰਜਾਬ ਸਰਕਾਰ ਜਿਹੜੀਆਂ ਹਨ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਕਿੰਨੀਆਂ ਛੁੱਟੀਆਂ ਕਰਦੀ ਹੈ, ਇਸ ਵਾਰੀ ਆਮ ਨਾਲੋਂ ਜ਼ਿਆਦਾ ਛੁੱਟੀਆਂ ਕੀਤੀਆਂ ਜਾਣਗੀਆਂ। ਸੋ ਆਉਂਦੇ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਇਸ ਬਾਰੇ ਵੀ ਪਤਾ ਲੱਗ ਜਾਵੇਗਾ। ਸੋ ਦੋਸਤੋ, ਇਹ ਸੀ ਛੁੱਟੀਆਂ ਨੂੰ ਲੈ ਕੇ ਅਹਿਮ ਅਪਡੇਟ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ, ਤਦ ਤੱਕ ਲਈ ਧੰਨਵਾਦ।